ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਜੇਕਰ ਚੈਨਲ ਤੇ ਤੁਸੀਂ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨਾ, ਜੇ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਵੀ ਕਰਨਾ। ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਕਰਦੇ ਹਾਂ ਕਹਾਣੀ ਸ਼ੁਰੂ। ਸੁਮਨ ਦੇ ਹੱਥੋਂ ਸਬਜ਼ੀਆਂ ਵਾਲਾ ਲਿਫਾਫਾ ਲਗਭਗ ਛੁੱਟ ਹੀ ਗਿਆ ਸੀ, ਜਦੋਂ ਉਸਦੇ ਪਿੱਛੋਂ ਇੱਕ ਆਵਾਜ਼ ਗੂੰਜੀ, "ਇਹ ਹੈ ਮੇਰੀ ਐਕਸ ਵਾਈਫ, ਦੇਖੋ ਜ਼ਰਾ ਕਿੱਦਾਂ ਲੱਗ ਰਹੀ ਹੈ।" ਆਵਾਜ਼ ਸੁਣਦਿਆਂ ਹੀ ਸੁਮਨ ਦਾ ਦਿਲ ਜ਼ੋਰ ਦੀ ਧੜਕਣ ਲੱਗਾ। ਉਸਦੇ ਪੈਰ ਜ਼ਮੀਨ ਵਿੱਚ ਗੱਡੇ ਗਏ। ਇਹ ਆਵਾਜ਼ ਨੂੰ ਤਾਂ ਉਹ ਨੀਂਦ ਵਿੱਚ ਵੀ ਪਛਾਣ ਸਕਦੀ ਸੀ। ਉਸਨੇ ਹੌਲੀ ਜਿਹੀ ਮੁੜ ਕੇ ਦੇਖਿਆ, ਸਾਹਮਣੇ ਵਿਵੇਕ ਖੜ੍ਹਾ ਸੀ, ਉਸਦਾ ਤਲਾਕਸ਼ੁਦਾ ਪਤੀ। ਉਸਦੇ ਨਾਲ ਉਹੀ ਕੁੜੀ ਪ੍ਰੀਤ ਸੀ, ਜਿਸ ਕਾਰਨ ਉਹਨਾਂ ਦੋਵਾਂ ਦਾ ਤਲਾਕ ਹੋਇਆ ਸੀ। ਪ੍ਰੀਤ ਦੇ ਹੱਥ ਵਿੱਚ ਢੇਰ ਸਾਰੇ ਬ੍ਰਾਂਡਡ ਬੈਗ ਸਨ। ਅੱਖਾਂ 'ਤੇ ਮਹਿੰਗੀ ਐਨਕ ਅਤੇ ਚਿਹਰੇ 'ਤੇ ਅਜਿਹੀ ਚਮਕ ਸੀ, ਜਿਵੇਂ ਉਸਨੇ ਪੂਰੀ ਦੁਨੀਆ ਜਿੱਤ ਲਈ ਹੋਵੇ। ਵਿਵੇਕ ਉਸ ਵੱਲ ਵਧਿਆ। ਉਸਨੇ ਸੁਮਨ ਦੇ ਹੱਥਾਂ ਵਿੱਚ ਲਟਕਦੇ ਥੈਲਿਆਂ ਨੂੰ ਉੱਪਰ ਤੋਂ ਨੀਚੇ ਤੱਕ ਦੇਖਿਆ। ਉਸਦੇ ਚਿਹਰੇ 'ਤੇ ਇੱਕ ਤਸੱਲੀ ਸੀ। "ਉੱਥੇ ਦੀ ਉੱਥੇ ਹੀ ਰਹਿ ਗਈ ਨਾ? ਮੈਂ ਕਿਹਾ ਸੀ ਕਿ ਤੂੰ ਕਿਸੇ ਕੰਮ ਦੀ ਨਹੀਂ। ਦੇਖ, ਅੱਜ ਵੀ ਉਹੀ ਸੂਤੀ ਕੱਪੜੇ ਤੇ ਉਹੀ ਸਬਜ਼ੀਆਂ ਦੇ ਥੈਲੇ। ਸੁਮਨ, ਮੈਨੂੰ ਤੇਰੇ 'ਤੇ ਤਰਸ ਆਉਂਦਾ। ਦੇਖ ਤਾਂ ਸਹੀ, ਆਪਣਾ ਕੀ ਹਾਲ ਬਣਾ ਰੱਖਿਆ।" ਵਿਵੇਕ ਨੇ ਬਨਾਵਟੀ ਹਮਦਰਦੀ ਜਤਾਉਂਦਿਆਂ ਕਿਹਾ। "ਵੈਸੇ ਮੈਂ ਸੁਣਿਆ ਸੀ ਕਿ ਤੂੰ ਸ਼ਹਿਰ ਛੱਡ ਕੇ ਚਲੀ ਗਈ ਐਂ, ਪਰ ਤੂੰ ਤਾਂ ਇੱਥੇ ਹੀ ਐਂ। ਲੱਗਦਾ ਹੈ ਤੇਰੀ ਹਾਲਤ ਪਹਿਲਾਂ ਨਾਲੋਂ ਵੀ ਜ਼ਿਆਦਾ ਖ਼ਰਾਬ ਐ।" ਪ੍ਰੀਤ ਨੇ ਆਪਣੀ ਕੀਮਤੀ ਐਨਕ ਨੱਕ 'ਤੇ ਟਿਕਾਉਂਦੇ ਹੋਏ ਕਿਹਾ। ਵਿਵੇਕ ਹੱਸਿਆ। "ਤਾਂ ਇਹ ਹੈ ਤੇਰੀ ਐਕਸ ਵਾਈਫ, ਵਿਵੇਕ?" ਪ੍ਰੀਤ ਨੇ ਪੁੱਛਿਆ। "ਹਾਂ ਪ੍ਰੀਤ, ਮੈਂ ਤੈਨੂੰ ਦੱਸਿਆ ਸੀ ਨਾ ਕਿ ਇਹ ਔਰਤ ਮੇਰੇ ਸਟੇਟਸ ਨਾਲ ਮੇਲ ਨਹੀਂ ਖਾਂਦੀ ਸੀ। ਇਸ ਨਾਲ ਬਹਿਸ ਕਰਨ ਦਾ ਮਤਲਬ ਹੈ ਚਿੱਕੜ ਵਿੱਚ ਪੱਥਰ ਸੁੱਟਣਾ।" ਵਿਵੇਕ ਨੇ ਆਪਣੇ ਬੈਗ ਵਿੱਚੋਂ ਇੱਕ ਸੁਨਹਿਰੀ ਚਮਕਦਾ ਕਾਰਡ ਕੱਢਿਆ ਅਤੇ ਸੁਮਨ ਦੇ ਹੱਥ ਵਿੱਚ ਫੜਾਉਂਦਿਆਂ ਕਿਹਾ, "ਲੈ, ਮੇਰਾ ਤੇ ਪ੍ਰੀਤ ਦਾ ਅਗਲੇ ਹਫ਼ਤੇ ਫਾਈਵ ਸਟਾਰ ਹੋਟਲ ਵਿੱਚ ਵਿਆਹ ਹੈ, ਜ਼ਰੂਰ ਆਉਣਾ। ਤੈਨੂੰ ਦੇਖਣਾ ਚਾਹੀਦਾ ਹੈ ਕਿ ਜਦੋਂ ਜ਼ਿੰਦਗੀ ਵਿੱਚ ਸਹੀ ਚੋਣ ਕੀਤੀ ਜਾਂਦੀ ਹੈ ਤਾਂ ਇਨਸਾਨ ਕਿੱਥੇ ਪਹੁੰਚ ਜਾਂਦਾ ਹੈ।" ਫਿਰ ਉਸਨੇ ਪ੍ਰੀਤ ਦੀ ਕਮਰ 'ਤੇ ਹੱਥ ਰੱਖਿਆ ਅਤੇ ਉਸ ਦੀਆਂ ਅੱਖਾਂ ਵਿੱਚ ਦੇਖਦੇ ਹੋਏ ਬੋਲਿਆ, "ਇਹ ਹੈ ਮੇਰੀ ਮੰਗੇਤਰ, ਬਿਲਕੁਲ ਮਾਡਰਨ, ਮੇਰੇ ਟਾਈਪ ਦੀ। ਇਸਨੂੰ ਕਹਿੰਦੇ ਹਨ ਕਲਾਸ। ਖਾਣਾ ਬਹੁਤ ਲਜ਼ੀਜ਼ ਹੋਵੇਗਾ।
ਤੈਨੂੰ ਸ਼ਾਇਦ ਅਜਿਹਾ ਖਾਣਾ ਨਸੀਬ ਹੀ ਨਾ ਹੁੰਦਾ ਹੋਵੇ।" ਦੋਵੇਂ ਜ਼ੋਰ ਦੀ ਹੱਸੇ। ਉਹ ਹਾਸਾ ਸੁਮਨ ਦੇ ਕਾਲਜੇ ਨੂੰ ਚੀਰ ਗਿਆ। ਉਸਨੇ ਇੱਕ ਡੂੰਘਾ ਸਾਹ ਲਿਆ ਅਤੇ ਕਾਰਡ ਫੜਨ ਤੋਂ ਬਾਅਦ ਵਿਵੇਕ ਦੀਆਂ ਅੱਖਾਂ ਵਿੱਚ ਸਿੱਧਾ ਦੇਖਿਆ। ਉਸਦੀ ਆਵਾਜ਼ ਵਿੱਚ ਨਾ ਗੁੱਸਾ ਸੀ, ਨਾ ਹੀ ਕਾਂਬਾ। ਉਸਨੇ ਬੜੀ ਸ਼ਾਂਤ ਆਵਾਜ਼ ਵਿੱਚ ਕਿਹਾ, "ਵਧਾਈ ਹੋਵੇ ਵਿਵੇਕ, ਮੈਂ ਜ਼ਰੂਰ ਆਵਾਂਗੀ। ਪੁਰਾਣੇ ਰਿਸ਼ਤੇ ਦੀ ਇੱਕ ਆਖ਼ਰੀ ਰਸਮ ਤਾਂ ਨਿਭਾਉਣੀ ਹੀ ਪਵੇਗੀ।" ਵਿਵੇਕ ਨੂੰ ਉਮੀਦ ਸੀ ਕਿ ਸੁਮਨ ਸੜੇ-ਬਲੇਗੀ, ਪਰ ਉਸਦੀ ਸ਼ਾਂਤੀ ਨੇ ਵਿਵੇਕ ਨੂੰ ਥੋੜ੍ਹਾ ਬੇਚੈਨ ਕਰ ਦਿੱਤਾ। "ਹਾਂ-ਹਾਂ, ਬਿਲਕੁਲ ਆਉਣਾ, ਪਰ ਕੋਈ ਤੋਹਫ਼ਾ ਵਗੈਰਾ ਨਾ ਲਿਆਉਣਾ। ਮੈਨੂੰ ਪਤਾ ਹੈ ਤੂੰ ਅਫੋਰਡ ਨਹੀਂ ਕਰ ਸਕੇਂਗੀ।" ਉਹ ਦੋਵੇਂ ਆਪਣੀ ਮਹਿੰਗੀ ਗੱਡੀ ਵਿੱਚ ਬੈਠ ਕੇ ਧੂੜ ਉਡਾਉਂਦੇ ਹੋਏ ਨਿਕਲ ਗਏ। ਸੁਮਨ ਨੇ ਆਪਣੀ ਗੁੱਟ 'ਤੇ ਘੜੀ ਦੇਖੀ, ਸ਼ਾਮ ਦੇ 6:30 ਵੱਜ ਚੁੱਕੇ ਸਨ। ਉਸਦਾ ਫ਼ੋਨ ਵੱਜਿਆ। "ਜੀ, ਬੱਸ ਪਹੁੰਚ ਰਹੀ ਹਾਂ।" ਸੁਮਨ ਨੇ ਫ਼ੋਨ ਰੱਖਿਆ। 3 ਸਾਲ ਪਹਿਲਾਂ ਦਾ ਮੰਜ਼ਰ ਉਸ ਦੀਆਂ ਅੱਖਾਂ ਸਾਹਮਣੇ ਘੁੰਮ ਗਿਆ। ਸੁਮਨ ਇੱਕ ਪੜ੍ਹੀ-ਲਿਖੀ ਕੁੜੀ ਸੀ। ਵਿਵੇਕ ਇੱਕ ਛੋਟੀ ਕੰਪਨੀ ਵਿੱਚ ਟੀਮ ਲੀਡਰ ਸੀ। ਵਿਵੇਕ ਨਾਲ ਵਿਆਹ ਤੋਂ ਬਾਅਦ ਸੁਮਨ ਘਰ ਸੰਭਾਲਦੀ, ਵਿਵੇਕ ਦੇ ਬੁੱਢੇ ਮਾਂ-ਬਾਪ ਦੀ ਸੇਵਾ ਕਰਦੀ ਅਤੇ ਆਪਣੇ ਸ਼ੌਕ ਪੂਰੇ ਕਰਨ ਦੀ ਬਜਾਏ ਦੂਜਿਆਂ ਲਈ ਜਿਉਂਦੀ ਸੀ। ਪਰ ਵਿਵੇਕ ਨੂੰ ਉਹ ਆਪਣੇ ਨਾਲੋਂ ਘੱਟ ਲੱਗਦੀ ਸੀ। ਉਹ ਸੁਮਨ ਨੂੰ ਕਦੇ ਵੀ ਆਪਣੇ ਨਾਲ ਕਿਤੇ ਬਾਹਰ ਨਹੀਂ ਲੈ ਕੇ ਜਾਂਦਾ ਸੀ, ਕਿਉਂਕਿ ਉਸਨੂੰ ਸੁਮਨ ਦੀ ਸਾਦਗੀ ਅਤੇ ਹਿੰਦੀ-ਪੰਜਾਬੀ ਬੋਲਣ 'ਤੇ ਸ਼ਰਮ ਆਉਂਦੀ ਸੀ। ਪਰ ਕਹਿੰਦੇ ਹਨ ਕਿ ਔਰਤ ਦੀ ਛੇਵੀਂ ਇੰਦਰੀ ਉਸਨੂੰ ਖ਼ਤਰੇ ਦਾ ਅਹਿਸਾਸ ਕਰਵਾ ਦਿੰਦੀ ਹੈ। ਸੁਮਨ ਨੂੰ ਵਿਵੇਕ 'ਤੇ ਸ਼ੱਕ ਹੋਣ ਲੱਗਾ ਸੀ। ਵਿਵੇਕ ਦਾ ਦੇਰ ਰਾਤ ਘਰ ਆਉਣਾ, ਫ਼ੋਨ 'ਤੇ ਸੀਕਰੇਟ ਪਾਸਵਰਡ ਲਗਾ ਕੇ ਰੱਖਣਾ ਅਤੇ ਛੋਟੀਆਂ-ਛੋਟੀਆਂ ਗੱਲਾਂ 'ਤੇ ਸੁਮਨ ਨੂੰ ਨੀਵਾਂ ਦਿਖਾਉਣਾ, ਇਹ ਸਭ ਆਮ ਹੋ ਗਿਆ ਸੀ। ਜਦੋਂ ਵੀ ਸੁਮਨ ਪੁੱਛਦੀ, ਵਿਵੇਕ ਉਸਨੂੰ ਆਪਣੀਆਂ ਗੱਲਾਂ ਵਿੱਚ ਉਲਝਾ ਲੈਂਦਾ। "ਸੁਮਨ, ਤੂੰ ਪਾਗਲ ਹੋ ਗਈ ਐਂ? ਸਾਰਾ ਦਿਨ ਘਰ ਰਹਿ ਕੇ ਤੇਰਾ ਦਿਮਾਗ਼ ਖ਼ਰਾਬ ਹੋ ਗਿਆ। ਮੇਰੇ ਦਿਲ ਵਿੱਚ ਸਿਰਫ਼ ਤੂੰ ਐਂ। ਮੈਂ ਦੇਰ ਰਾਤ ਤੱਕ ਕੰਮ ਕਿਸਦੇ ਲਈ ਕਰਦਾ ਹਾਂ? ਸਿਰਫ਼ ਸਾਡੇ ਭਵਿੱਖ ਲਈ।" ਸੁਮਨ, ਜੋ ਉਸਨੂੰ ਆਪਣਾ ਸਭ ਕੁਝ ਮੰਨਦੀ ਸੀ, ਖ਼ੁਦ ਨੂੰ ਹੀ ਦੋਸ਼ੀ ਮੰਨ ਕੇ ਚੁੱਪ ਹੋ ਜਾਂਦੀ। ਫਿਰ ਉਹ ਸ਼ਾਮ ਆਈ ਜਿਸ ਨੇ ਸਭ ਕੁਝ ਬਦਲ ਦਿੱਤਾ। ਵਿਵੇਕ ਬਾਥਰੂਮ ਵਿੱਚ ਸੀ ਅਤੇ ਉਸਦਾ ਫ਼ੋਨ ਬਾਹਰ ਸੋਫ਼ੇ 'ਤੇ ਪਿਆ ਸੀ। ਫ਼ੋਨ ਵੱਜਿਆ ਅਤੇ ਸਕਰੀਨ 'ਤੇ ਇੱਕ ਨਾਮ ਚਮਕਿਆ। ਦੂਜੇ ਪਾਸੇ ਇੱਕ ਕੁੜੀ ਦੀ ਆਵਾਜ਼ ਆਈ ਸੀ, "ਡਾਰਲਿੰਗ, ਕਦੋਂ ਤੱਕ ਤਿਆਰ ਹੋ ਰਹੇ ਹੋ? ਤੁਹਾਨੂੰ ਉਸ ਗੰਵਾਰ ਪਤਨੀ ਤੋਂ ਛੁਟਕਾਰਾ ਕਦੋਂ ਮਿਲੇਗਾ?" ਉਸੇ ਵੇਲੇ ਵਿਵੇਕ ਬਾਹਰ ਆਇਆ। ਉਸਨੇ ਸੁਮਨ ਦੇ ਹੱਥ ਵਿੱਚ ਫ਼ੋਨ ਦੇਖਿਆ ਅਤੇ ਖੋਹ ਲਿਆ। ਸੁਮਨ ਨੇ ਰੋਂਦੇ ਹੋਏ ਪੁੱਛਿਆ, "ਇਹ ਕੌਣ ਸੀ ਵਿਵੇਕ?"
ਤੇ ਉਹ ਮੈਨੂੰ ਗੰਵਾਰ ਕਿਉਂ ਕਹਿ ਰਹੀ ਸੀ?" ਵਿਵੇਕ ਦੇ ਚਿਹਰੇ 'ਤੇ ਕੋਈ ਪਛਤਾਵਾ ਨਹੀਂ ਸੀ। ਉਸ ਨੇ ਬੜੀ ਬੇਸ਼ਰਮੀ ਨਾਲ ਕਿਹਾ, "ਮੇਰੀ ਗਰਲਫ੍ਰੈਂਡ ਐ, ਪ੍ਰੀਤ ਨਾਮ ਐ ਉਸਦਾ। ਸਮਾਰਟ ਐ, ਮਾਡਰਨ ਐ, ਮੇਰੇ ਸਟੈਂਡਰਡ ਦੀ ਐ। ਤੂੰ ਕੀ ਐਂ? ਸਿਰਫ਼ ਇੱਕ ਬੋਝ। ਮੈਂ ਅੱਕ ਚੁੱਕਾ ਹਾਂ ਤੇਰੀ ਇਸ ਰੋਂਦੀ ਹੋਈ ਸ਼ਕਲ ਅਤੇ ਮਿਡਲ ਕਲਾਸ ਸੋਚ ਤੋਂ।" ਸੁਮਨ ਹੱਕੀ-ਬੱਕੀ ਰਹਿ ਗਈ। ਉਸ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਜੋ ਉਸ ਨੇ ਸੁਣਿਆ ਉਹ ਸੱਚ ਹੈ। ਉਸ ਨੇ ਸੋਚਿਆ ਸੀ ਕਿ ਸ਼ਾਇਦ ਕੋਈ ਗਲਤੀ ਹੋਈ ਹੈ, ਪਰ ਅਗਲੇ ਹੀ ਦਿਨ ਵਿਵੇਕ ਨੇ ਸਭ ਕੁਝ ਸਾਫ਼ ਕਰ ਦਿੱਤਾ, ਜਦੋਂ ਉਸ ਨੇ ਤਲਾਕ ਦੇ ਕਾਗਜ਼ ਲਿਆ ਕੇ ਸੁਮਨ ਦੇ ਮੂੰਹ 'ਤੇ ਮਾਰੇ। "ਸਾਈਨ ਕਰੋ ਅਤੇ ਇੱਥੋਂ ਨਿਕਲ ਜਾਓ। ਮੈਂ ਆਪਣੀ ਜ਼ਿੰਦਗੀ ਜੀਣੀ ਹੈ।" ਵਿਵੇਕ ਦੇ ਇਨ੍ਹਾਂ ਕੌੜੇ ਬੋਲਾਂ ਦੇ ਜਵਾਬ ਵਿੱਚ ਸੁਮਨ ਨੇ ਇੱਕ ਸ਼ਬਦ ਵੀ ਨਹੀਂ ਕਿਹਾ। ਉਸ ਨੇ ਨਾ ਕੋਈ ਗੁਜ਼ਾਰਾ ਭੱਤਾ ਮੰਗਿਆ ਅਤੇ ਨਾ ਹੀ ਕੋਈ ਸਫ਼ਾਈ ਦਿੱਤੀ। ਬੱਸ ਆਪਣੀ ਟੁੱਟੀ ਹੋਈ ਰੂਹ ਨੂੰ ਸਮੇਟ ਕੇ ਆਪਣੇ ਮਾਪਿਆਂ ਦੇ ਘਰ ਚਲੀ ਗਈ। ਵਿਵੇਕ ਤੋਂ ਵੱਖ ਹੋਣ ਤੋਂ ਬਾਅਦ ਸੁਮਨ ਕਿਸੇ 'ਤੇ ਬੋਝ ਬਣ ਕੇ ਨਹੀਂ ਰਹਿਣਾ ਚਾਹੁੰਦੀ ਸੀ। ਉਸ ਨੇ ਹਿੰਮਤ ਨਹੀਂ ਹਾਰੀ ਅਤੇ ਨੌਕਰੀ ਦੀ ਭਾਲ ਸ਼ੁਰੂ ਕਰ ਦਿੱਤੀ। ਕਈ ਠੋਕਰਾਂ ਖਾਣ ਤੋਂ ਬਾਅਦ ਉਸ ਨੂੰ ਇੱਕ ਟੈਕਸਟਾਈਲ ਕੰਪਨੀ ਵਿੱਚ ਜੂਨੀਅਰ ਮੈਨੇਜਰ ਦੀ ਨੌਕਰੀ ਮਿਲ ਗਈ। ਸੁਮਨ ਨੇ ਆਪਣੇ ਕੰਮ ਵਿੱਚ ਜੀ-ਜਾਨ ਲਗਾ ਦਿੱਤੀ, ਪਰ ਸ਼ਾਇਦ ਕਿਸਮਤ ਨੇ ਹਜੇ ਉਸਦਾ ਹੋਰ ਇਮਤਿਹਾਨ ਲੈਣਾ ਸੀ। 6 ਮਹੀਨਿਆਂ ਬਾਅਦ ਮਾੜੇ ਪ੍ਰਬੰਧਾਂ ਕਾਰਨ ਕੰਪਨੀ ਡੁੱਬ ਗਈ ਅਤੇ ਰਾਤੋਂ-ਰਾਤ ਤਾਲਾ ਲੱਗ ਗਿਆ। ਸੁਮਨ ਇੱਕ ਵਾਰ ਫਿਰ ਬੇਰੁਜ਼ਗਾਰ ਹੋ ਗਈ। ਉਸ ਦੇ ਨਾਲ ਹੀ ਦੀਪਕ ਵੀ ਬੇਰੁਜ਼ਗਾਰ ਹੋ ਗਿਆ ਸੀ, ਜੋ ਉਸੇ ਦਫ਼ਤਰ ਵਿੱਚ ਇੱਕ ਮਿਹਨਤੀ ਕਰਮਚਾਰੀ ਸੀ। ਦੀਪਕ ਨੂੰ ਆਪਣੀ ਮਾਂ ਦੇ ਇਲਾਜ ਲਈ ਪੈਸਿਆਂ ਦੀ ਸਖ਼ਤ ਲੋੜ ਸੀ ਅਤੇ ਉਹ ਬਹੁਤ ਨਿਰਾਸ਼ ਸੀ। ਪਰ ਸੁਮਨ ਕੁਝ ਹੋਰ ਹੀ ਸੋਚ ਰਹੀ ਸੀ। ਉਸ ਨੇ ਦੀਪਕ ਨੂੰ ਹੌਸਲਾ ਦਿੰਦਿਆਂ ਕਿਹਾ, "ਦੀਪਕ, ਅਸੀਂ ਦੁਬਾਰਾ ਕੰਮ ਕਰਾਂਗੇ। ਸਿਰਫ਼ ਕੰਪਨੀ ਡੁੱਬੀ ਹੈ, ਸਾਡਾ ਹੁਨਰ ਨਹੀਂ। ਮੈਨੂੰ ਟੈਕਸਟਾਈਲ ਦੀ ਸਮਝ ਹੈ ਅਤੇ ਡਿਜੀਟਲ ਮਾਰਕੀਟਿੰਗ ਵੀ ਆਉਂਦੀ ਹੈ। ਚਲੋ ਇਕੱਠੇ ਮਿਲ ਕੇ ਕੁਝ ਸ਼ੁਰੂ ਕਰਦੇ ਹਾਂ।" ਦੀਪਕ ਨੂੰ ਸੁਮਨ ਦੇ ਆਤਮ-ਵਿਸ਼ਵਾਸ 'ਤੇ ਭਰੋਸਾ ਹੋ ਗਿਆ। ਦੋਵਾਂ ਨੇ ਆਪਣੀ ਥੋੜ੍ਹੀ-ਬਹੁਤ ਜਮ੍ਹਾਂ ਪੂੰਜੀ ਇਕੱਠੀ ਕੀਤੀ, ਇੱਕ ਛੋਟਾ ਜਿਹਾ ਕਮਰਾ ਕਿਰਾਏ 'ਤੇ ਲਿਆ ਅਤੇ ਆਪਣਾ ਵੈਂਚਰ "ਵਿਰਾਸਤ" ਸ਼ੁਰੂ ਕੀਤਾ। ਉਹਨਾਂ ਦਾ ਉਦੇਸ਼ ਸਾਫ਼ ਸੀ: ਭਾਰਤ ਦੇ ਅਲੋਪ ਹੋ ਰਹੇ ਹੱਥ-ਕਲਾ ਦੇ ਕੰਮਾਂ ਨੂੰ ਸੋਸ਼ਲ ਮੀਡੀਆ ਰਾਹੀਂ ਦੁਨੀਆ ਤੱਕ ਪਹੁੰਚਾਉਣਾ। ਸ਼ੁਰੂਆਤ ਮੁਸ਼ਕਲ ਸੀ। ਉਹ ਸਾਰਾ ਦਿਨ ਕਾਰੀਗਰਾਂ ਕੋਲ ਧੂੜ-ਮਿੱਟੀ ਵਿੱਚ ਘੁੰਮਦੇ ਅਤੇ ਰਾਤ ਨੂੰ ਜਾਗ ਕੇ ਇੰਸਟਾਗ੍ਰਾਮ, ਯੂਟਿਊਬ ਅਤੇ ਫੇਸਬੁੱਕ 'ਤੇ ਮਾਰਕੀਟਿੰਗ ਕੈਂਪੇਨ ਚਲਾਉਂਦੇ। ਦੀਪਕ ਨੇ ਸੋਸ਼ਲ ਮੀਡੀਆ ਨੂੰ ਆਪਣਾ ਹਥਿਆਰ ਬਣਾਇਆ। ਉਹ ਜਾਣਦਾ ਸੀ ਕਿ ਉਤਪਾਦ ਨੂੰ ਕਹਾਣੀ ਬਣਾ ਕੇ ਕਿਵੇਂ ਵੇਚਣਾ ਹੈ। ਦੂਜੇ ਪਾਸੇ ਸੁਮਨ ਨੂੰ ਪਤਾ ਸੀ ਕਿ ਕਿਹੜਾ ਡਿਜ਼ਾਈਨ ਲੋਕਾਂ ਦੇ ਦਿਲਾਂ ਨੂੰ ਛੂਹੇਗਾ। ਉਹਨਾਂ ਦੀ ਮਿਹਨਤ ਰੰਗ ਲਾਈ ਅਤੇ ਉਹਨਾਂ ਦਾ ਪਹਿਲਾ ਕਲੈਕਸ਼ਨ ਸੋਸ਼ਲ ਮੀਡੀਆ 'ਤੇ ਵਾਇਰਲ ਹੋ ਗਿਆ। ਇੱਕ ਸਾਲ ਦੇ ਅੰਦਰ ਹੀ ਉਹ ਫਰਸ਼ ਤੋਂ ਅਰਸ਼ 'ਤੇ ਪਹੁੰਚ ਗਏ। ਆਰਡਰਾਂ ਦੀ ਤਾਂ ਜਿਵੇਂ ਝੜੀ ਲੱਗ ਗਈ। ਇਸ ਸੰਘਰਸ਼ ਦੌਰਾਨ ਸੁਮਨ ਅਤੇ ਦੀਪਕ ਇੱਕ ਦੂਜੇ ਦਾ ਸਭ ਤੋਂ ਵੱਡਾ ਸਹਾਰਾ ਬਣ ਗਏ। ਦੀਪਕ ਨੇ ਸੁਮਨ ਨੂੰ ਕਦੇ ਵਿਚਾਰੀ ਨਹੀਂ ਸਮਝਿਆ, ਸਗੋਂ ਉਸ ਨੂੰ ਇੱਕ ਯੋਧਾ ਮੰਨਿਆ। ਸੁਮਨ ਨੂੰ ਦੀਪਕ ਵਿੱਚ ਉਹ ਸਤਿਕਾਰ ਅਤੇ ਬਰਾਬਰੀ ਮਿਲੀ ਜੋ ਵਿਵੇਕ ਨੇ ਕਦੇ ਨਹੀਂ ਦਿੱਤੀ ਸੀ। ਇਹ ਦੋਸਤੀ ਹੌਲੀ-ਹੌਲੀ ਪਿਆਰ ਵਿੱਚ ਬਦਲ ਗਈ ਅਤੇ ਉਹਨਾਂ ਨੇ ਸਾਦਗੀ ਨਾਲ ਵਿਆਹ ਕਰ ਲਿਆ। ਵਿਆਹ ਤੋਂ ਬਾਅਦ ਜਿਵੇਂ ਉਹਨਾਂ ਦੀ ਕਿਸਮਤ ਨੂੰ ਖੰਭ ਲੱਗ ਗਏ। ਕਾਰੋਬਾਰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਨ ਲੱਗਾ। 3 ਸਾਲਾਂ ਵਿੱਚ ਵਿਰਾਸਤ ਇੱਕ ਸਟਾਰਟਅੱਪ ਤੋਂ ਮਲਟੀਨੈਸ਼ਨਲ ਬ੍ਰਾਂਡ ਬਣ ਗਿਆ। ਸੁਮਨ ਹੁਣ ਉਹ ਗੰਵਾਰ ਸੁਮਨ ਨਹੀਂ ਸੀ, ਸਗੋਂ ਇੱਕ ਬਿਜ਼ਨਸ ਟਾਈਕੂਨ ਬਣ ਚੁੱਕੀ ਸੀ। ਪਰ ਇੰਨੀ ਸਫਲਤਾ ਦੇ ਬਾਵਜੂਦ ਉਸ ਨੇ ਆਪਣੀ ਸਾਦਗੀ ਨਹੀਂ ਛੱਡੀ ਸੀ। ਇੱਕ ਦਿਨ ਵਿਵੇਕ ਅਤੇ ਉਸ ਦੀ ਪ੍ਰੇਮਿਕਾ ਦੀਆਂ ਜ਼ਹਿਰ ਭਰੀਆਂ ਗੱਲਾਂ ਨੇ ਸੁਮਨ ਦੇ ਸਵੈ-ਮਾਣ ਨੂੰ ਡੂੰਘੀ ਸੱਟ ਮਾਰੀ। ਜਦੋਂ ਸੁਮਨ ਘਰ ਪਹੁੰਚੀ ਤਾਂ ਉਸ ਦੇ ਪਤੀ ਦੀਪਕ ਨੇ ਪੁੱਛਿਆ, "ਕੀ ਹੋਇਆ? ਚਿਹਰਾ ਕਿਉਂ ਉਤਰਿਆ ਹੋਇਆ?" ਸੁਮਨ ਨੇ ਵਿਵੇਕ ਦੇ ਵਿਆਹ ਦਾ ਕਾਰਡ ਸੈਂਟਰ ਟੇਬਲ 'ਤੇ ਰੱਖ ਦਿੱਤਾ। ਉਸ ਨੇ ਇੱਕ ਫਿੱਕੀ ਜਿਹੀ ਮੁਸਕਾਨ ਨਾਲ ਸਾਰੀ ਗੱਲ ਦੱਸੀ। ਦੀਪਕ ਨੇ ਸੁਮਨ ਦਾ ਹੱਥ ਫੜਿਆ ਅਤੇ ਉਸ ਦੇ ਚਿਹਰੇ 'ਤੇ ਇੱਕ ਦ੍ਰਿੜ ਮੁਸਕਾਨ ਸੀ। ਉਸ ਨੇ ਕਿਹਾ, "ਜੇ ਵਿਆਹ ਵਿੱਚ ਬੁਲਾਇਆ ਹੈ ਤਾਂ ਜ਼ਰੂਰ ਚੱਲਾਂਗੇ। ਸਿਰਫ਼ ਤੂੰ ਹੀ ਕਿਉਂ, ਮੈਂ ਵੀ ਤੇਰੇ ਨਾਲ ਚੱਲਾਂਗਾ ਅਤੇ ਤੋਹਫ਼ਾ ਵੀ ਅਜਿਹਾ ਦੇ ਕੇ ਆਵਾਂਗੇ ਕਿ ਉਹ ਸਾਰੀ ਉਮਰ ਯਾਦ ਰੱਖੇਗਾ।" ਦੂਜੇ ਪਾਸੇ ਵਿਵੇਕ ਆਪਣੇ ਹੰਕਾਰ ਵਿੱਚ ਅੰਨ੍ਹਾ ਸੀ ਕਿ ਉਸ ਨੂੰ ਖ਼ਬਰ ਹੀ ਨਹੀਂ ਸੀ ਕਿ ਜਿਸ ਔਰਤ ਨੂੰ ਉਸ ਨੇ ਤੁੱਛ ਸਮਝਿਆ ਸੀ, ਉਸ ਦੇ ਪਿੱਛੇ ਦੀਪਕ ਵਰਗਾ ਮਜ਼ਬੂਤ ਸਾਥੀ ਅਤੇ ਕਰੋੜਾਂ ਦਾ ਸਾਮਰਾਜ ਖੜ੍ਹਾ ਹੈ। ਵਿਆਹ ਦੀ ਰਾਤ ਸੀ। ਫਾਈਵ ਸਟਾਰ ਹੋਟਲ ਦਾ ਵੱਡਾ ਲਾਅਨ ਰੌਸ਼ਨੀਆਂ ਨਾਲ ਨਹਾਇਆ ਹੋਇਆ ਸੀ। ਨਜ਼ਾਰਾ ਕਿਸੇ ਫ਼ਿਲਮੀ ਸੈੱਟ ਵਰਗਾ ਸੀ। ਮਖਮਲੀ ਕਾਲੀਨ, ਵਿਦੇਸ਼ੀ ਫੁੱਲਾਂ ਦੀ ਸਜਾਵਟ ਅਤੇ ਸ਼ਹਿਰ ਦੇ ਅਮੀਰ ਲੋਕਾਂ ਦੀ ਭੀੜ। ਵਿਵੇਕ ਸ਼ੇਰਵਾਨੀ ਪਹਿਨ ਕੇ ਲਾੜਾ ਬਣਿਆ ਸਟੇਜ 'ਤੇ ਖੜ੍ਹਾ ਸੀ। ਉਸ ਦੇ ਹੱਥ ਵਿੱਚ ਸ਼ੈਂਪੇਨ ਦਾ ਗਿਲਾਸ ਸੀ ਅਤੇ ਉਹ ਆਪਣੇ ਦੋਸਤਾਂ ਨੂੰ ਆਪਣੀ ਸਫਲਤਾ ਦੀਆਂ ਕਹਾਣੀਆਂ ਸੁਣਾ ਰਿਹਾ ਸੀ। "ਯਾਰ, ਜ਼ਿੰਦਗੀ ਵਿੱਚ ਰਿਸਕ ਲੈਣਾ ਪੈਂਦਾ ਹੈ। ਮੈਂ ਲਿਆ।
ਅਤੇ ਅੱਜ ਮੈਂ ਵਾਈਸ ਪ੍ਰੈਜ਼ੀਡੈਂਟ ਹਾਂ।" ਉਦੋਂ ਹੀ ਇੱਕ ਦੋਸਤ ਨੇ ਪੁੱਛਿਆ, "ਤੂੰ ਕਹਿ ਰਿਹਾ ਸੀ ਕਿ ਤੇਰੀ ਪਹਿਲੀ ਪਤਨੀ ਆਵੇਗੀ?" ਵਿਵੇਕ ਨੇ ਹੱਸ ਕੇ ਕਿਹਾ, "ਹਾਂ ਯਾਰ, ਬੁਲਾਇਆ ਹੈ, ਥੋੜ੍ਹਾ ਮਨੋਰੰਜਨ ਵੀ ਤਾਂ ਹੋਣਾ ਚਾਹੀਦਾ।" ਸਾਰੇ ਹੱਸਣ ਲੱਗ ਪਏ। ਪਰ ਕੁਝ ਹੀ ਦੇਰ ਵਿੱਚ ਲਾਅਨ ਵਿੱਚ ਇੱਕ ਸ਼ਾਨਦਾਰ ਕਾਲੇ ਰੰਗ ਦੀ ਮਹਿੰਗੀ ਤੇ ਵੱਡੀ ਗੱਡੀ ਆ ਕੇ ਰੁਕੀ। ਸਭ ਦੀਆਂ ਨਜ਼ਰਾਂ ਉਸ ਮਹਿੰਗੀ ਗੱਡੀ 'ਤੇ ਟਿਕ ਗਈਆਂ। ਡਰਾਈਵਰ ਸੀਟ ਤੋਂ ਇੱਕ ਬੇਹੱਦ ਸਮਾਰਟ ਅਤੇ ਰੋਅਬਦਾਰ ਸ਼ਖ਼ਸ ਉਤਰਿਆ। ਉਹ ਦੀਪਕ ਸੀ। ਉਸਨੇ ਗੂੜ੍ਹੇ ਨੀਲੇ ਰੰਗ ਦਾ ਸੂਟ ਪਾਇਆ ਹੋਇਆ ਸੀ। ਉਹ ਤੇਜ਼ੀ ਨਾਲ ਪਿਛਲੀ ਸੀਟ ਵੱਲ ਗਿਆ ਅਤੇ ਦਰਵਾਜ਼ਾ ਖੋਲ੍ਹ ਕੇ ਆਪਣਾ ਹੱਥ ਅੱਗੇ ਵਧਾਇਆ। ਦੀਪਕ ਦਾ ਹੱਥ ਫੜ ਕੇ ਸੁਮਨ ਗੱਡੀ ਵਿੱਚੋਂ ਬਾਹਰ ਨਿਕਲੀ। ਅੱਜ ਉਸਨੇ ਹਲਕੇ ਪੀਲੇ ਰੰਗ ਦਾ ਬਹੁਤ ਹੀ ਮਹਿੰਗਾ ਪੰਜਾਬੀ ਸੂਟ ਪਾਇਆ ਹੋਇਆ ਸੀ। ਹੱਥਾਂ ਵਿੱਚ ਜੜਾਊ ਕੰਗਣ ਅਤੇ ਗਲੇ ਵਿੱਚ ਹੀਰਿਆਂ ਦਾ ਹਾਰ ਸੀ। ਪਰ ਗਹਿਣਿਆਂ ਨਾਲੋਂ ਜ਼ਿਆਦਾ ਚਮਕ ਉਸਦੇ ਚਿਹਰੇ 'ਤੇ ਸੀ। ਅਜਿਹਾ ਲੱਗ ਰਿਹਾ ਸੀ ਜਿਵੇਂ ਕੋਈ ਰਾਣੀ ਆਪਣੇ ਰਾਜੇ ਨਾਲ ਆਈ ਹੋਵੇ। ਉਸੇ ਵੇਲੇ ਦੀਪਕ ਦਾ ਫ਼ੋਨ ਵੱਜਿਆ। ਉਸਨੇ ਸੁਮਨ ਦੀਆਂ ਅੱਖਾਂ ਵਿੱਚ ਦੇਖ ਕੇ ਅੱਗੇ ਵਧਣ ਦਾ ਇਸ਼ਾਰਾ ਕੀਤਾ ਅਤੇ ਖੁਦ ਫ਼ੋਨ ਸੁਣਨ ਲਈ ਥੋੜ੍ਹਾ ਪਿੱਛੇ ਰੁਕ ਗਿਆ। ਸੁਮਨ ਨੇ ਇੱਕ ਲੰਬਾ ਸਾਹ ਲਿਆ ਅਤੇ ਇਕੱਲੀ ਅੱਗੇ ਵਧੀ। ਸਟੇਜ 'ਤੇ ਖੜ੍ਹੇ ਵਿਵੇਕ ਦਾ ਹੱਥ ਹਵਾ ਵਿੱਚ ਹੀ ਰੁਕ ਗਿਆ ਅਤੇ ਪ੍ਰੀਤ ਦੀਆਂ ਅੱਖਾਂ ਵੀ ਅੱਡੀਆਂ ਰਹਿ ਗਈਆਂ। ਪ੍ਰੀਤ ਨੇ ਹੈਰਾਨੀ ਨਾਲ ਪੁੱਛਿਆ, "ਵਿਵੇਕ, ਇਹ ਤੁਹਾਡੀ ਐਕਸ-ਵਾਈਫ ਸੁਮਨ ਹੈ ਨਾ? ਇਹ ਸਭ ਕਿਵੇਂ ਹੋਇਆ?" ਵਿਵੇਕ ਦੇ ਗਲੇ ਵਿੱਚੋਂ ਆਵਾਜ਼ ਨਹੀਂ ਨਿਕਲ ਰਹੀ ਸੀ। ਉਸਨੇ ਸਿਰਫ਼ ਇੰਨਾ ਹੀ ਕਿਹਾ, "ਹਾਂ, ਹੈ ਤਾਂ ਸੁਮਨ ਹੀ।" ਸੁਮਨ ਹੌਲੀ-ਹੌਲੀ ਸਟੇਜ ਵੱਲ ਵਧੀ। ਪੂਰੇ ਹਾਲ ਵਿੱਚ ਸੰਨਾਟਾ ਛਾ ਗਿਆ। ਜੋ ਲੋਕ ਕੁਝ ਦੇਰ ਪਹਿਲਾਂ ਵਿਵੇਕ ਨੂੰ ਵਧਾਈਆਂ ਦੇ ਰਹੇ ਸਨ, ਉਹ ਹੁਣ ਰਸਤਾ ਛੱਡ ਰਹੇ ਸਨ। ਸੁਮਨ ਦੀਆਂ ਨਜ਼ਰਾਂ ਸਿਰਫ਼ ਵਿਵੇਕ 'ਤੇ ਟਿਕੀਆਂ ਹੋਈਆਂ ਸਨ। ਉਹ ਪੌੜੀਆਂ ਚੜ੍ਹ ਕੇ ਸਟੇਜ 'ਤੇ ਆਈ। ਵਿਵੇਕ ਦੇ ਮੱਥੇ 'ਤੇ ਪਸੀਨੇ ਦੀਆਂ ਬੂੰਦਾਂ ਚਮਕਣ ਲੱਗੀਆਂ। "ਸੁਮਨ, ਤੁਸੀਂ ਇੱਥੇ? ਉਹ ਵੀ ਇੰਨੀ ਵੱਡੀ ਤੇ ਮਹਿੰਗੀ ਗੱਡੀ ਵਿੱਚ?" ਉਹ ਹਕਲਾਇਆ। ਪਰ ਅਗਲੇ ਹੀ ਪਲ ਉਸਦੇ ਦਿਮਾਗ ਵਿੱਚ ਇੱਕ ਖ਼ਿਆਲ ਆਇਆ ਅਤੇ ਉਸਦੇ ਚਿਹਰੇ 'ਤੇ ਇੱਕ ਵਿਅੰਗਮਈ ਮੁਸਕਾਨ ਫੈਲ ਗਈ। ਉਹ ਬੋਲਿਆ, "ਵਾਹ ਸੁਮਨ, ਕਿਰਾਏ ਦੀ ਗੱਡੀ ਲੈ ਕੇ ਆ ਗਈ? ਅਤੇ ਇਹ ਸੂਟ ਵੀ ਰੈਂਟ 'ਤੇ ਲਿਆ ਹੋਣਾ। ਵਿਚਾਰੀ ਨੇ ਦਿਖਾਵੇ ਲਈ ਇੰਨੀ ਮਿਹਨਤ ਕੀਤੀ ਕਿ ਪੂਰੇ ਮਹੀਨੇ ਦੀ ਤਨਖ਼ਾਹ ਅੱਜ ਹੀ ਖ਼ਰਚ ਕਰ ਦਿੱਤੀ।" ਪਰ ਸੁਮਨ ਦੇ ਚਿਹਰੇ 'ਤੇ ਸ਼ਰਮਿੰਦਗੀ ਦੀ ਬਜਾਏ ਇੱਕ ਬਰਫ਼ੀਲੀ ਮੁਸਕਾਨ ਸੀ, ਜਿਸ ਨੂੰ ਦੇਖ ਕੇ ਵਿਵੇਕ ਬੇਚੈਨ ਹੋ ਗਿਆ। ਸੁਮਨ ਬੋਲੀ, "ਵਿਵੇਕ, ਜਦੋਂ ਇਨਸਾਨ ਖੁਦ ਉਧਾਰ ਦੀ ਜ਼ਿੰਦਗੀ ਜਿਉਂਦਾ ਹੈ, ਤਾਂ ਉਹ ਬਾਕੀ ਲੋਕਾਂ ਨੂੰ ਵੀ ਉਸੇ ਨਜ਼ਰ ਨਾਲ ਦੇਖਦਾ ਹੈ। ਪਰ ਫ਼ਿਕਰ ਨਾ ਕਰੋ, ਮੈਂ ਤੁਹਾਡੇ ਸਾਰੇ ਸਵਾਲਾਂ ਦਾ ਜਵਾਬ ਦੇਵਾਂਗੀ। ਮੈਂ ਤੁਹਾਡੇ ਲਈ ਇੱਕ ਤੋਹਫ਼ਾ ਲਿਆਈ ਹਾਂ, ਜੋ ਨਾ ਕਿਰਾਏ ਦਾ ਹੈ ਅਤੇ ਨਾ ਹੀ ਉਧਾਰ ਦਾ। ਇਹ ਬਿਲਕੁਲ ਅਸਲੀ ਹੈ ਅਤੇ ਸਿਰਫ਼ ਤੁਹਾਡੇ ਨਾਮ ਦਾ ਹੈ।" ਸੁਮਨ ਅਤੇ ਵਿਵੇਕ ਦੀ ਗੱਲਬਾਤ ਮਾਈਕ ਰਾਹੀਂ ਸਾਰੇ ਮਹਿਮਾਨਾਂ ਨੂੰ ਸੁਣਾਈ ਦੇ ਰਹੀ ਸੀ। ਸੁਮਨ ਨੇ ਅੱਗੇ ਕਿਹਾ, "ਵਿਵੇਕ, ਤੁਸੀਂ ਉਸ ਦਿਨ ਮਾਰਕੀਟ ਵਿੱਚ ਕਿਹਾ ਸੀ ਕਿ ਮੈਂ ਕੁਝ ਵੀ ਅਫੋਰਡ ਨਹੀਂ ਕਰ ਸਕਾਂਗੀ। ਤੁਸੀਂ ਸਹੀ ਸੀ। ਮੈਂ ਤੁਹਾਡੀ ਤਰ੍ਹਾਂ ਸਸਤੀ ਸੋਚ ਅਫੋਰਡ ਨਹੀਂ ਕਰ ਸਕਦੀ, ਕਿਉਂਕਿ ਮੇਰੇ ਸਟੈਂਡਰਡ ਬਹੁਤ ਉੱਚੇ ਹਨ।" ਹਾਲ ਵਿੱਚ ਗੱਲਾਂ ਸ਼ੁਰੂ ਹੋ ਗਈਆਂ। ਸੁਮਨ ਨੇ ਆਪਣੇ ਪਰਸ ਵਿੱਚੋਂ ਇੱਕ ਲਿਫ਼ਾਫ਼ਾ ਕੱਢਿਆ ਅਤੇ ਕਿਹਾ, "ਤੁਸੀਂ ਤਾਂ ਤੋਹਫ਼ਾ ਲਿਆਉਣ ਤੋਂ ਮਨ੍ਹਾ ਕੀਤਾ ਸੀ, ਪਰ ਸਾਡੇ ਸੰਸਕਾਰਾਂ ਵਿੱਚ ਹੈ ਕਿ ਕਿਸੇ ਦੇ ਘਰ ਖਾਲੀ ਹੱਥ ਨਹੀਂ ਜਾਈਦਾ।" ਵਿਵੇਕ ਸੁਮਨ ਦਾ ਆਤਮ-ਵਿਸ਼ਵਾਸ ਦੇਖ ਕੇ ਹੈਰਾਨ ਸੀ। ਉਸਨੇ ਕੰਬਦੇ ਹੱਥਾਂ ਨਾਲ ਲਿਫ਼ਾਫ਼ਾ ਫੜਿਆ। ਜਿਵੇਂ ਹੀ ਉਸਨੇ ਕਾਗਜ਼ ਬਾਹਰ ਕੱਢਿਆ, ਸਭ ਤੋਂ ਉੱਪਰ ਮੋਟੇ ਅੱਖਰਾਂ ਵਿੱਚ ਲਿਖਿਆ ਸੀ, "ਕੰਪਨੀ ਅਧਿਗ੍ਰਹਿਣ ਸਮਝੌਤਾ। ਖਰੀਦਦਾਰ: ਦੀਪ ਸੁਮਨ ਗਰੁੱਪ। ਖਰੀਦੀ ਗਈ ਕੰਪਨੀ: ਜੰਤ ਕੌਰ।" ਵਿਵੇਕ ਦੀਆਂ ਅੱਖਾਂ ਅੱਗੇ ਹਨੇਰਾ ਛਾ ਗਿਆ। ਜਿਸ ਕੰਪਨੀ ਵਿੱਚ ਉਹ ਵਾਈਸ ਪ੍ਰੈਜ਼ੀਡੈਂਟ ਸੀ, ਉਹ ਪੂਰੀ ਕੰਪਨੀ ਨੂੰ ਦੀਪ ਸੁਮਨ ਗਰੁੱਪ ਨੇ ਖਰੀਦ ਲਿਆ ਸੀ। ਸੁਮਨ ਨੇ ਕਿਹਾ, "ਮਿਸਟਰ ਵਿਵੇਕ, ਸ਼ਾਇਦ ਤੁਹਾਨੂੰ ਪਤਾ ਨਾ ਹੋਵੇ, ਅੱਜ ਸਵੇਰੇ ਹੀ ਸ਼ਹਿਰ ਦੀ ਇੱਕ ਵੱਡੀ ਡੀਲ ਸਾਈਨ ਹੋਈ ਹੈ। ਜਿਸ ਕੰਪਨੀ ਵਿੱਚ ਤੁਸੀਂ ਕੰਮ ਕਰਦੇ ਹੋ, ਉਸਨੂੰ ਹੁਣ ਮੇਰੀ ਕੰਪਨੀ ਦੀਪ ਸੁਮਨ ਗਰੁੱਪ ਨੇ ਟੇਕ ਓਵਰ ਕਰ ਲਿਆ ਹੈ।" ਭੀੜ ਵਿੱਚੋਂ "ਓ ਮਾਈ ਗੌਡ" ਦੀਆਂ ਆਵਾਜ਼ਾਂ ਆਉਣ ਲੱਗੀਆਂ। ਪ੍ਰੀਤ ਦਾ ਚਿਹਰਾ ਚਿੱਟਾ ਪੈ ਗਿਆ। ਸੁਮਨ ਨੇ ਗੱਲ ਜਾਰੀ ਰੱਖੀ, "ਨਵੀਂ ਮੈਨੇਜਮੈਂਟ, ਯਾਨੀ ਕਿ ਮੈਂ, ਫੈਸਲਾ ਕੀਤਾ ਕਿ ਅਸੀਂ ਆਪਣੀ ਕੰਪਨੀ ਵਿੱਚ ਅਜਿਹੇ ਲੋਕਾਂ ਨੂੰ ਜਗ੍ਹਾ ਨਹੀਂ ਦੇਵਾਂਗੇ, ਜਿਨ੍ਹਾਂ ਲਈ ਵਫ਼ਾਦਾਰੀ ਅਤੇ ਰਿਸ਼ਤਿਆਂ ਦੀ ਕੋਈ ਕੀਮਤ ਨਾ ਹੋਵੇ।" ਸੁਮਨ ਨੇ ਲਿਫ਼ਾਫ਼ੇ ਵੱਲ ਇਸ਼ਾਰਾ ਕਰਦਿਆਂ ਕਿਹਾ, "ਅਗਲਾ ਸਫ਼ਾ ਪਲਟੋ ਵਿਵੇਕ।" ਵਿਵੇਕ ਨੇ ਪੰਨਾ ਪਲਟਿਆ। ਉਹ ਟਰਮੀਨੇਸ਼ਨ ਲੈਟਰ ਸੀ। ਵਜ੍ਹਾ: ਕੰਪਨੀ ਦੇ ਮੂਲ ਸਿਧਾਂਤਾਂ ਖ਼ਿਲਾਫ਼ ਆਚਰਣ। ਸੁਮਨ ਦੀ ਆਵਾਜ਼ ਹੋਰ ਸਖ਼ਤ ਹੋ ਗਈ, "ਤੁਹਾਨੂੰ ਨੌਕਰੀ ਤੋਂ ਕੱਢਿਆ ਜਾਂਦਾ ਹੈ, ਅੱਜ ਅਤੇ ਇਸੇ ਵਕਤ। ਇਹ ਤੁਹਾਡੇ ਵਿਆਹ ਦਾ ਮੇਰੇ ਵੱਲੋਂ ਤੋਹਫ਼ਾ ਹੈ। ਹੁਣ ਤੁਹਾਡੇ ਕੋਲ ਆਪਣੀ ਕਲਾਸ ਅਤੇ ਲਾਈਫਸਟਾਈਲ ਦਾ ਆਨੰਦ ਲੈਣ ਲਈ ਪੂਰੀ ਜ਼ਿੰਦਗੀ ਪਈ ਹੈ।" ਉਸੇ ਵੇਲੇ ਪੌੜੀਆਂ 'ਤੇ ਕਦਮਾਂ ਦੀ ਆਵਾਜ਼ ਆਈ। ਦੀਪਕ ਫ਼ੋਨ ਰੱਖ ਕੇ ਉੱਪਰ ਆ ਚੁੱਕਾ ਸੀ ਅਤੇ ਸੁਮਨ ਦੇ ਬਿਲਕੁਲ ਕੋਲ ਇੱਕ ਮਜ਼ਬੂਤ ਦੀਵਾਰ ਵਾਂਗ ਖੜ੍ਹਾ ਹੋ ਗਿਆ। ਸੁਮਨ ਨੇ ਦੀਪਕ ਦਾ ਹੱਥ ਫੜਿਆ ਅਤੇ ਵਿਵੇਕ ਵੱਲ ਦੇਖ ਕੇ ਕਿਹਾ, "ਅਤੇ ਹਾਂ ਵਿਵੇਕ, ਇਹਨਾਂ ਨੂੰ ਮਿਲੋ। ਇਹ ਹਨ ਦੀਪਕ, ਮੇਰੇ ਬਿਜ਼ਨਸ ਪਾਰਟਨਰ ਅਤੇ ਮੇਰੇ ਪਤੀ।" ਵਿਵੇਕ ਅਤੇ ਪ੍ਰੀਤ ਸੁੰਨ ਰਹਿ ਗਏ। ਸੁਮਨ ਨੇ ਅੱਗੇ ਕਿਹਾ, "ਦੀਪਕ ਨੇ ਮੈਨੂੰ ਉਦੋਂ ਸੰਭਾਲਿਆ, ਜਦੋਂ ਤੁਸੀਂ ਮੈਨੂੰ ਕੂੜੇ ਵਾਂਗ ਸੁੱਟ ਦਿੱਤਾ ਸੀ। ਇਹਨਾਂ ਨੇ ਮੈਨੂੰ ਸਿਰਫ਼ ਚੱਲਣਾ ਹੀ ਨਹੀਂ, ਬਲਕਿ ਮੁਕਾਬਲਾ ਕਰਨਾ ਵੀ ਸਿਖਾਇਆ। ਫ਼ਰਕ ਸਿਰਫ਼ ਇੰਨਾ ਹੈ ਵਿਵੇਕ, ਕਿ ਤੁਸੀਂ ਔਰਤ ਨੂੰ ਪੈਰ ਦੀ ਜੁੱਤੀ ਸਮਝਦੇ ਸੀ ਅਤੇ ਦੀਪਕ ਉਸਨੂੰ ਆਪਣਾ ਹਮਸਫ਼ਰ ਸਮਝਦੇ ਹਨ। ਜਿਵੇਂ ਕਹਿੰਦੇ ਹਨ, ਅਸਲੀ ਕਲਾਸ ਕੱਪੜਿਆਂ ਵਿੱਚ ਨਹੀਂ, ਸੰਸਕਾਰਾਂ ਵਿੱਚ ਹੁੰਦੀ ਹੈ।" ਦੀਪਕ ਨੇ ਵਿਵੇਕ ਵੱਲ ਇੱਕ ਠੰਡੀ ਨਜ਼ਰ ਮਾਰੀ, ਪਰ ਕੁਝ ਨਹੀਂ ਬੋਲਿਆ। ਬੱਸ ਸੁਮਨ ਦੇ ਮੋਢੇ 'ਤੇ ਹੱਥ ਰੱਖਿਆ। ਸੁਮਨ ਨੇ ਪ੍ਰੀਤ ਵੱਲ ਦੇਖਿਆ, ਜੋ ਹੁਣ ਰੋਣ ਹੀ ਵਾਲੀ ਸੀ। "ਪ੍ਰੀਤ ਜੀ, ਤੁਸੀਂ ਕਿਹਾ ਸੀ ਕਿ ਖਾਣਾ ਬਹੁਤ ਸਵਾਦ ਹੋਵੇਗਾ।" "ਜ਼ਰੂਰ ਹੋਵੇਗਾ, ਪਰ ਮੈਨੂੰ ਡਰ ਹੈ ਕਿ ਹੁਣ ਇਸ ਖਾਣੇ ਦਾ ਬਿੱਲ ਕੌਣ ਭਰੇਗਾ, ਕਿਉਂਕਿ ਲਾੜਾ ਤਾਂ ਹੁਣ ਬੇਰੁਜ਼ਗਾਰ ਹੋ ਗਿਆ।" ਇੰਨਾ ਕਹਿ ਕੇ ਸੁਮਨ ਅਤੇ ਦੀਪਕ ਜਾਣ ਲਈ ਮੁੜੇ। ਉੱਥੇ ਇੱਕ ਹੰਗਾਮਾ ਖੜ੍ਹਾ ਹੋ ਗਿਆ। ਵਿਵੇਕ ਆਪਣੀ ਸਾਰੀ ਆਕੜ ਭੁੱਲ ਕੇ ਗਿੜਗਿੜਾਉਣ ਲੱਗਾ, "ਸੁਮਨ, ਰੁਕੋ, ਪਲੀਜ਼ ਏਦਾਂ ਨਾ ਕਰੋ, ਮੇਰੀ ਗੱਲ ਸੁਣੋ, ਮੈਂ ਬਰਬਾਦ ਹੋ ਜਾਵਾਂਗਾ। ਸੁਮਨ, ਇੱਕ ਮੌਕਾ, ਬੱਸ ਇੱਕ ਮੌਕਾ।" ਪਰ ਸੁਮਨ ਨੇ ਮੁੜ ਕੇ ਨਹੀਂ ਦੇਖਿਆ। ਪ੍ਰੀਤ ਨੇ ਗੁੱਸੇ ਵਿੱਚ ਆਪਣੀ ਵਰਮਾਲਾ ਤੋੜ ਕੇ ਵਿਵੇਕ ਦੇ ਮੂੰਹ 'ਤੇ ਮਾਰੀ ਅਤੇ ਚੀਕੀ, "ਇਹ ਕੀ ਤਮਾਸ਼ਾ ਵਿਵੇਕ? ਤੁਹਾਡੀ ਨੌਕਰੀ ਚਲੀ ਗਈ। ਹੁਣ ਅਸੀਂ ਇਹ ਬਿੱਲ ਕਿਵੇਂ ਭਰਾਂਗੇ? ਸਾਡੇ ਹਨੀਮੂਨ ਪੈਕੇਜ ਦਾ ਕੀ ਹੋਵੇਗਾ?" ਵਿਵੇਕ ਨੇ ਕਿਹਾ, "ਪ੍ਰੀਤ, ਸੁਣੋ ਤਾਂ ਸਹੀ, ਮੈਂ ਦੂਜੀ ਨੌਕਰੀ ਲੱਭ ਲਵਾਂਗਾ।" "ਕਦੋਂ?" "ਧੋਖੇਬਾਜ਼, ਭਿਖਾਰੀ ਕਿਤੋਂ ਦੇ!" ਪ੍ਰੀਤ ਚੀਕੀ, "ਮੈਂ ਤੁਹਾਨੂੰ ਇਸ ਲਈ ਚੁਣਿਆ ਸੀ ਕਿਉਂਕਿ ਤੁਸੀਂ ਕਾਮਯਾਬ ਸੀ, ਪਰ ਅੱਜ ਤੁਸੀਂ ਇੱਕ ਹਾਰੇ ਹੋਏ, ਬੇਰੁਜ਼ਗਾਰ ਅਤੇ ਸੜਕ 'ਤੇ ਆਏ ਹੋਏ ਆਦਮੀ ਹੋ। ਜਿਸ ਆਦਮੀ ਦੀ ਇੱਜ਼ਤ ਉਸਦੀ ਤਲਾਕਸ਼ੁਦਾ ਪਤਨੀ ਨੇ ਭਰੇ ਬਾਜ਼ਾਰ ਵਿੱਚ ਉਤਾਰ ਦਿੱਤੀ ਹੋਵੇ, ਉਸ ਨਾਲ ਮੈਂ ਆਪਣੀ ਜ਼ਿੰਦਗੀ ਖ਼ਰਾਬ ਨਹੀਂ ਕਰ ਸਕਦੀ।" ਮਹਿਮਾਨਾਂ ਵਿੱਚ ਗੱਲਾਂ-ਬਾਤਾਂ ਅਤੇ ਹਾਸਾ ਸ਼ੁਰੂ ਹੋ ਗਿਆ। ਕਿਸੇ ਨੇ ਪਿੱਛੋਂ ਟਿੱਪਣੀ ਕੀਤੀ, "ਬਈ, ਤਲਾਕਸ਼ੁਦਾ ਪਤਨੀ ਨੇ ਕੀ ਖੂਬ ਬਦਲਾ ਲਿਆ। ਇਸਨੂੰ ਕਹਿੰਦੇ ਹਨ, ਜੈਸੀ ਕਰਨੀ ਵੈਸੀ ਭਰਨੀ।" ਬਾਹਰ ਕਾਰ ਵਿੱਚ ਬੈਠਦਿਆਂ ਸੁਮਨ ਨੇ ਇੱਕ ਲੰਬਾ ਸਾਹ ਲਿਆ ਅਤੇ ਗੱਡੀ ਅੱਗੇ ਵਧ ਗਈ। ਵਿਵੇਕ ਸਟੇਜ ਦੇ ਵਿਚਕਾਰ ਇਕੱਲਾ ਖੜ੍ਹਾ ਸੀ। ਕਦੇ ਪੈਰਾਂ ਵਿੱਚ ਪਈ ਵਰਮਾਲਾ ਨੂੰ ਦੇਖਦਾ, ਕਦੇ ਹੱਥ ਵਿੱਚ ਫੜੇ ਟਰਮੀਨੇਸ਼ਨ ਲੈਟਰ ਨੂੰ ਅਤੇ ਕਦੇ ਸਾਹਮਣੇ ਖਾਲੀ ਹੁੰਦੀਆਂ ਕੁਰਸੀਆਂ ਨੂੰ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਜ਼ਰੂਰ ਕਰਨਾ। ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਮਿਲਦੇ ਹਾਂ ਕੱਲ੍ਹ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।